ਪੈੜੀ ਆ ਬਾਉਂਡਰੀ ਏ ਕਿੱਥੇ ਬਾਉਂਡਰ ਆ ਗਿਆ ਜੀ ਲੱਗੀ ਸੀ ਤਾਰ ਤਾਰ ਜਿਹੜੀ ਉਹ ਪਾਣੀ ਆਉਣ ਨਾਲ ਡਿੱਗ ਗਈ ਆ ਇੱਥੇ ਚੌਕੀ ਆ ਗਈ ਜਿਹੜੀ ਆਪਣੇ ਗੱਟੀ ਵਾਲ ਚੌਕੀ ਘਰ ਜਿਹੜੇ ਹੋਏ ਘਰਾਂ ਚ ਪਾਣੀ ਹਲੇ ਨਹੀਂ ਹੈਗਾ ਸਿਰਫ ਇਹ ਪੈਲੀਆਂ ਚ ਬੰਨ੍ਹੇ ਸੀਗਾ ਘਰਾਂ ਵਿੱਚ ਉੱਤਰ ਗਿਆ ਉੱਤਰ ਕੇ ਕੀ ਆ ਕੰਮ ਅਨਵਾ ਸੜਕ ਦੇ ਉੱਤੋਂ ਪਾਣੀ ਇੱਥੇ ਚੱਲਦਾ ਰਿਹਾ ਉਹ ਘਰ ਵਿੱਚ ਭੰਗੀਆਂ ਆ ਸਕਦੇ ਹਾਂਜੀ ਅੱਜ ਗਿਆ ਅੰਦਰ ਭੰਗੀਆਂ ਮਾਰ ਗਏ ਹਟ ਗਏ ਇੱਥੇ ਆ ਸੜਕ ਤੇ 2 ਫੁੱਟ ਪਾਣੀ ਸੀਗਾ ਆ ਛੱਡ ਜੀ ਹਾਂਜੀ ਉੱਥੇ ਜਾ ਕੇ ਵੇਖੋਗੇ ਨਾ ਤੁਹਾਨੂੰ ਉੱਥੋਂ ਥੋੜਾ ਹੋਰ ਅੱਗੋਂ ਕੰਡੀਸ਼ਨ ਜਿਵੇਂ ਪਾਣੀ ਆਦਾ ਰਿਹਾ ਤੁਹਾਨੂੰ ਪਤਾ ਲੱਗ ਜੂਗਾ ਕਿ ਕਿਹੋ ਜਿਹੀ ਆ ਹੈਲੋ ਲਾਣਾ ਹਾਂ ਜੀ ਆ ਦੇ ਪਾਣੀ ਇਹ ਦੇਖੋ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਕਿੱਦਾਂ ਵਿਚਾਰੇ ਆਪਣਾ ਟ੍ਰਾਂਸਪਾਸ ਕਰ ਰਹੇ ਆ ਕੁਦਰਤ ਦੀ ਮਾਰ ਤੇ ਅੱਜ ਸਾਡੀ ਅੰਬੇਡਕਰ ਸੈਨਾ ਪੂਲ ਨਵਾਸੀ ਫਗਵਾੜਾ ਦੀ ਟੀਮ ਅੱਜ ਜਿਲ੍ਹਾ ਫਾਜ਼ਿਲਕਾ ਇਹ ਪਹੁੰਚੀ ਆ। ਜੋ ਵੀ ਸਰਾਸ਼ੰਦੀ ਸਮਕਰੀ ਜਾਂ ਕੁਛ ਵੀ ਸੋ ਇੱਥੇ ਸਾਰਾ ਇਹ ਜਿਹੜੇ ਅੰਦਰ ਖਲਬਤ ਕਰਾਇਆ ਜਾ ਰਿਹਾ ਹੈ। ਬਾਬਾ ਜੀ ਸਾਰੀ ਕਹਾਣੀ ਦੱਸ ਦੀ ਇਹ ਬਾਬਾ ਸਿੱਥੇ ਨਹੀਂ ਇਹ ਤਾਂ ਕੋਈ ਬੰਦਾ ਜਾਣਦਾ ਨਹੀਂ ਅਸੀਂ ਨਹੀਂ ਜਾਣਦੇ। ਉਹਦੇ ਕੋਈ ਨਾ ਜਾਵੇ। ਭਾਈ ਆਯੂਕ ਤੁਹਾਨੂੰ ਮੇਰ ਕਿਹੜੀ ਚੀਜ਼ ਦੀ ਪ੍ਰੋਬਲਮ ਆ ਸਾਨੂੰ ਜੀ ਮੇਰਾ ਭਰਾ ਤਾਂ ਸਾਡੇ ਡੁੱਬ ਗਿਆ ਨਹੀਂ ਹਾਂਜੀ ਤੇ ਵੇਖ ਲੈ ਬਿਸਤਰੇ ਸਾਡੇ ਭਿੱਜੇ ਪਏ ਨੇ ਕੋਠੇ ਚਵਾਉਂਦੇ ਨੇ ਠੀਕ ਹੈ ਜੀ ਇਸ ਵੇਲੇ ਤੁਹਾਨੂੰ ਕਿਸ ਚੀਜ਼ ਦੀ ਜ਼ਰੂਰਤ ਜ਼ਿਆਦਾ ਸਾਨੂੰ बस ਕਿੰਨੀ ਸਹਾਇਤਾ ਹੋਵੇ ਕੀਤੀ ਜਾਵੇ ਕੋਈ ਕਪੜਾ ਲਿਕੜਾ ਠੀਕ ਹੈ ਜੀ ਇਹ ਆ ਕੋਈ ਆਰਾ ਰਸ ਲਾ ਜਾ ਕੋਈ ਗੱਲ ਨਹੀਂ ਪਹਿਲਾ ਦਿੱਤੀਆਂ ਨੇ ਮੁੱਖੇ ਰੇਪਾ ਸਾਹਮਣੇ ਆ ਪਾਤਾ ਆ ਇਹ ਪਾਟ ਗਈ ਠੀਕ ਹੈ ਕੋਈ ਗੱਲ ਨਹੀਂ ਮਿਲਦਾ ਹਾਂ ਤੇ ਅਸੀਂ ਉਹਦੇ ਜਾਣੇ ਉਹਦੇ ਸਾਡੇ ਜਨਾਨੀ ਪੱਥੇ ਪੈ ਜਾਂਦੇ ਹਾਂ ਹਾਂ ਅਸੀਂ ਨਹੀਂ ਉਹਦੇ ਜਾਂਦੇ ਫਾਰ ਇੰਟਰਨੈਸ਼ਨਲ ਲੰਗਰ ਕਰਦੇ ਹਾਂ ਉਹਨੂੰ ਘਾਰੇ ਇਕੱਠੀਆਂ ਹਾਂ ਉਹ ਚਲਾ ਦੇ ਸੈਲਫਿਸ ਚਲਾ ਸਟ੍ਰਿਕਟ ਚਲਾ ਫੋਨ ਵਿੱਚ ਬਗੈ ਨਹੀਂ ਰਹਿਦਾ ਅੱਗੇ ਰਗਰਨ ਤਾਂ ਪਾਣੀ ਤੇ ਰਾਇਆ ਤੂੰ ਬਰਾਹ ਦਾ ਕੋਠੇਂ ਗ੍ਰੇਡ 23 ਹਾਂਜੀ ਗ੍ਰੇਡ ਆ ਪਹਿਆਂ ਖੇਣ ਠੀਕ ਦੋ ਜ਼ਿਲ੍ਹਾ ਫਾਜ਼ਿਲਕਾ ਨੰਗਲ ਸ਼ਾਹ ਵਾਲੀ ਵਿੱਚ ਪਹੁੰਚੇ ਆ ਨੂਰ ਸ਼ਾਹ ਨੂਰ ਸ਼ਾਹ ਵਾਲੀ ਵਿੱਚ ਪਹੁੰਚੇ ਆ ਇਹਦੇ ਜਿਹੜੇ ਹਾਲਾਤ ਆ ਇਹ ਬਹੁਤ ਹੀ ਯਾਨੀ ਕਿ ਆਪਾਂ ਕਹਿ ਸਕਦੇ ਤਰਸਯੋਗ ਆ ਬਹੁਤ ਇਹ ਹਾਲਾਤ ਦੇਖ ਨਹੀਂ ਹੋ ਰਹੇ ਆ ਜਿਹੜੀਆਂ ਤੁਸੀਂ ਇੱਧਰਲੇ ਪਾਸੇ ਆ ਦੇਖ ਰਹੇ ਆ ਆਪਣੇ ਤਰਪੈਲਾ ਪਾਈਆਂ ਜਿਨ੍ਹਾਂ ਨੂੰ ਆਪਣੇ ਏਰੀਏ ਵਿੱਚ ਦੁਆਬੇ ਵਿੱਚ ਝੁੱਗੀਆਂ ਕਹਿ ਦਿੰਦੇ ਆ ਇਹ ਲੋਕ ਇਦਾਂ ਨਹੀਂ ਹੈਗੇ ਇਹਨਾਂ ਦੇ ਘਰ ਤੁਸੀਂ ਦੇਖ ਸਕਦੇ ਆ ਉਹ ਸਾਰਾ ਪਿੰਡ ਦੇ ਪਿੰਡੇ ਆ ਪਿੰਡ ਦੇ ਪਿੰਡ ਛੱਡ ਕੇ ਪਾਣੀ ਜਾਦਾ ਔਨ ਕਰਕੇ ਇਹ ਜਿਹੜੇ ਲੋਕ ਆ ਮਜਬੂਰੀ ਬਸ ਇਸ ਬੰਨ ਤੇ ਆ ਕੇ ਇਸ ਬੰਨ ਤੇ ਆ ਕੇ ਬੈਠੇ ਆ ਔਰ ਸਾਨੂੰ ਇਸ ਕੰਮ ਲਈ ਪ੍ਰੇਰਿਤ ਕਰਨ ਵਿੱਚ ਸਾਡੇ ਅੰਬੇਡਕਰ ਸੈਨਾ ਮੂਲ ਵਾਸੀ ਦੇ ਜਿਹੜੇ ਰਾਸ਼ਟਰੀ ਪ੍ਰਧਾਨ ਆ ਸ਼੍ਰੀਮਾਨ ਹਰਪ੍ਰੀਤ ਸਿੰਘ ਜੀ ਔਰ ਸਾਨੂੰ ਜਿਹੜੇ ਸਾਡੇ ਸਹਿਯੋਗੀ ਸਾਥੀ ਜਿਹੜੇ ਸਾਡੇ ਸਹਿਯੋਗੀ ਸਾਥੀ ਅਸ਼ੋਕਾ ਇਨਫੋਟੇਨਮੈਂਟ ਔਰ ਦਸਪੋਕ ਅੰਬੇਡਕਰ ਜਿਨ੍ਹਾਂ ਨੇ ਸਾਨੂੰ ਹਰ ਤਰ੍ਹਾਂ ਦੀ ਮਾਲੀ ਸਹਾਇਤਾ ਵੀ ਕੀਤੀ ਔਰ ਸਾਡੀ ਟੀਮ ਜਿਹੜੀ ਅੰਬੇਡਕਰ ਸੈਨਾ ਮੂਲ ਨਿਵਾਸੀ ਦੀ ਟੀਮ ਫਗਵਾੜੇ ਦੀ ਸਾਰੀ ਇੱਥੇ ਪਹੁੰਚੀ ਆ ਸਾਡੇ ਮਨ ਨੂੰ ਇੱਥੇ ਪਹੁੰਚਣ ਤੇ ਭਈ ਇੱਥੇ ਜ਼ਰੂਰਤਮੰਦ ਪਰਿਵਾਰ ਬੈਠੇ ਆ ਜਿਨ੍ਹਾਂ ਨੂੰ ਵਾਕਈ ਇਸ ਚੀਜ਼ ਦੀ ਜ਼ਰੂਰਤ ਆ ਕਿਉਂਕਿ ਜਿਸ ਦੇ ਸਿਰ ਤੇ ਛੱਤ ਨਹੀਂ ਹੈਗੀ ਜਿਹੜੇ ਆਪਣੀ ਛੱਤ ਪਾਣੀ ਵਿੱਚ ਛੱਡ ਕੇ ਮਜਬੂਰੀ ਬਸ ਇਹਨਾਂ ਤਰਪੈਲਾਂ ਵਿੱਚ ਆ ਕੇ ਬੈਠੇ ਆ ਉਹ ਕਿੰਨੇ ਮਜਬੂਰ ਹੋਊਗੇ ਸਾਡਾ ਸਾਰਾ ਸਾਡਾ ਇਨਸਾਨੀਅਤ ਨੂੰ ਪਿਆਰ ਕਰਨ ਵਾਲਿਆਂ ਨੂੰ ਇਹ ਮੈਸੇਜ ਆ ਭਈ ਆਓ ਆਪਾਂ ਸਾਰੇ ਰਲ ਮਿਲ ਕੇ ਜਿਹੜੇ ਪੰਜਾਬ ਵਿੱਚੇ ਹੜਾ ਦੀ ਮਾਰ ਪਈ ਆ ਇਹ ਤੁਸੀਂ ਦੇਖ ਸਕਦੇ ਆ ਹੜਾ ਦੀ ਮਾਰ ਆ ਆਪਣੇ ਪੱਕੇ ਮਕਾਨ ਛੱਡ ਕੇ ਉਚਾਰਿਆਂ ਨੂੰ ਇੱਕ ਬੰਨ ਉੱਪਰ ਆ ਕੇ ਰਹਿਣਾ ਪੈ ਰਿਹਾ ਔਰ ਦੂਜੀ ਇਸ ਤੋਂ ਜਿਹੜਾ ਪਾਕਿਸਤਾਨ ਆ ਉਹ ਇੱਥੋਂ ਤਕਰੀਬਨ ਅੱਧਾ ਪੌਣਾ ਕਿਲੋਮੀਟਰ ਦੂਰ ਆ ਇਸ ਏਰੀਆ ਦਾ ਨਾਮ ਨੂਰ ਸ਼ਾਹ ਵਾਲੀ ਆ ਅਸੀਂ ਤੁਹਾਨੂੰ ਏਰੀਆ ਦੱਸ ਰਹੇ ਜ਼ਿਲ੍ਹਾ ਡਿਸਟ੍ਰਿਕਟ ਹੈ ਜਿਹੜੀ ਇਹਦੀ ਉਹ ਫਾਜ਼ਿਲਕਾ ਔਰ ਇੱਥੇ ਜਿਹੜੇ ਪਿੰਡੇ ਵਾਲੇ ਦੋਲੇ 8 ਤੋਂ 10 ਪਿੰਡ ਇਦਾਂ ਹੀ 2 2.5 3 ਕਿਲੋਮੀਟਰ ਏਰੀਏ ਵਿੱਚ ਇਦਾਂ ਹੀ ਝੁੱਗੀਆਂ ਪਾ ਕੇ ਬੈਠੇ ਮਜਬੂਰੀ ਵਸ ਜਿਹੜੀ ਹੜਾ ਦੀ ਮਾਰ ਪਈ ਆ ਔਰ ਅੱਜ ਦੇ ਇਸ ਕਾਰਜ਼ ਵਿੱਚ ਸਪੈਸ਼ਲ ਸਾਡੇ ਵਿੱਚ ਸਾਡੇ ਵਿੱਚ ਜੰਮੂ ਕਸ਼ਮੀਰ ਤੋਂ ਸਾਡੇ ਜਿਹੜੇ ਪ੍ਰਧਾਨ ਆ ਪ੍ਰਦੀਪ ਅੰਬੇਡਕਰ ਜੀ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਇੱਥੇ ਆਉਣ ਤੇ ਔਰ ਮੈਂ ਖਾਸ ਕਰਕੇ ਆਪਣੀ ਟੀਮ ਜਿਹੜੀ ਸਾਡੀ ਟੀਮ ਅੰਬੇਡਕਰ ਸੈਨਾ ਮੂਲਵਾਸੀ ਯੂਨਿਟ ਫਗਵਾੜਾ ਦੀ ਜਿਹਦੇ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਧਰਮਵੀਰ ਬੋਧ ਜੀ ਸਾਡੇ ਅਧਿਆਤਿ ਪ੍ਰਧਾਨ ਮਾਨ ਗੰਡਵਾ ਜੀ ਜਿਹੜੇ ਸਾਡੇ ਸਰਪੰਚ ਆ ਮਨੀ ਅੰਬੇਡਕਰ ਜੀ ਸਾਡੇ ਰਾਜ ਅੰਬੇਡਕਰ ਜੀ ਵਿਜੇ ਕੁਮਾਰ ਜੀ ਸਾਡੇ ਵਿਨੋਦ ਸੁਮਨ ਭਾਜੀ ਜਿਨ੍ਹਾਂ ਨੇ ਸਾਡਾ ਬਹੁਤ ਸਹਿਯੋਗ ਕੀਤਾ ਔਰ ਸਾਡੇ ਜੋਗਰਾਜ ਜਸਲ ਜੀ ਰਵਿਦਾਸੀਆ ਸਮਾਜ ਪੰਜਾਬ ਜਿਹੜਾ ਚੈਨਲ ਚਲਾ ਰਿਹਾ YouTube ਤੇ Facebook ਦੇ ਸੋਸ਼ਲ ਮੀਡੀਆ ਤੇ ਔਰ ਖਾਸ ਕਰਕੇ ਸਾਡੇ ਪੀਵੀ 36 ਸਾਡੇ ਫਗਵਾੜੇ ਦੀ ਸ਼ਾਨ ਪੀਵੀ 36 ਲਾਈਵ ਉਹ ਵੀ ਸਾਡੇ ਨਾਲ ਆਏ ਆ ਸੀ ਇੱਥੇ ਸੋਸ਼ਲ ਮੀਡੀਆ ਦੇ ਵੀ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਆ ਕਿਉਂਕਿ ਇਹਨਾਂ ਦੇ ਜ਼ਰੀਏ ਜਿਹੜੀਆਂ ਸਾਡੀਆਂ ਸੰਸਥਾਵਾਂ ਜਿਹੜੀਆਂ ਸਾਡੀਆਂ ਹੋਰ ਸੰਸਥਾਵਾਂ ਉਹਨਾਂ ਤੱਕ ਇਹ ਮੈਸੇਜ ਪਹੁੰਚ ਸਕੇ ਵੀ ਇੱਥੇ ਲੋਕਾਂ ਨੂੰ ਬਾਕੀ ਜ਼ਰੂਰਤ ਆ ਆਓ ਆਪਾਂ ਰਲ ਕੇ ਹੰਬੜਾ ਮਾਰੀਏ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਜਿਹੜੇ ਲੋਕ ਆ ਇੱਥੇ ਜ਼ਰੂਰ ਪਹੁੰਚਣ ਅਸੀਂ ਤੁਹਾਨੂੰ ਪਿੰਡ ਦਾ ਨਾਮ ਵੀ ਦੱਸ ਰਹੇ ਆ ਨੂਰ ਸ਼ਾਹ ਵਾਲੀ ਠੀਕ ਆ ਜੇ ਕਿਸੇ ਨੇ ਕੰਟੈਕਟ ਨੰਬਰ ਇੱਥੇ ਦਾ ਲੈਣਾ ਆ ਉਹ ਅਸੀਂ ਉਸ ਨੂੰ ਮਿਹैया ਕਰਵਾ ਦੇਵਾਂਗੇ ਔਰ ਮੈਂ ਆਪਣੇ ਵੱਲੋਂ ਔਰ ਸਾਰੀਆਂ ਅੰਬੇਡਕਰ ਸੈਨਾ ਮੂਲ ਨਿਵਾਸੀ ਵੱਲੋਂ ਆਪ ਸਾਰਿਆਂ ਦਾ ਮੇਰੇ ਨਾਲ ਆਉਣ ਤੇ ਬਹੁਤ-ਬਹੁਤ ਧੰਨਵਾਦ ਕਰਦਾ ਆਂ ਔਰ ਮੈਂ ਹੁਣ ਬੇਨਤੀ ਕਰਦੀ ਹਾਂ ਕਿ ਨੂਰ ਸ਼ਾਹ ਬੋਲ ਬਖਸ਼ੀ ਬਿਨਤਿ ਆਲੀਆਂ ਤੁਹਾਡੀਆਂ ਦੁੱਖੀਆਂ ਕਈਆਂ ਦੀ ਬੱਚੇ ਇਧਰ ਆਓ ਬੱਚਿਓ ਇਧਰ ਆਓ ਇਧਰ ਆਓ ਇਧਰ ਇੱਕ ਹੋ ਕੇ ਸਾਰੇ ਖਾਰ ਬੈਠਾ ਹੈ ਬੜਾ ਤੁਹਾਡੇ ਘਰ ਨੰਬਰ ਜੋ ਆਵਾਜ਼ ਆਏ ਨੇ ਜ਼ਰੂਰਤ ਵਾਲਾ ਸਮਾਨ ਬੱਚਿਆਂ ਨੂੰ ਦੇ ਰਹੇ ਨੇ ਚਲੋ ਸਾਡੀਆਂ ਸਮਾਜਿਕ ਜਥੇਬੰਦੀਆਂ ਕੁਝ ਸਾਡੀਆਂ ਧਾਰਮਿਕ ਜਥੇਬੰਦੀਆਂ ਉਹਨਾਂ ਨੇ ਰਲ ਕੇ ਬੇੜਾ ਚੱਕਿਆ ਆ ਕਿਉਂਕਿ ਅਸੀਂ ਤਥਾਗਤ ਗੌਤਮ ਬੁੱਧ ਜੀ ਸਤਗੁਰੂ ਰਵਿਦਾਸ ਮਹਾਰਾਜ ਜੀ ਸਤਗੁਰੂ ਕਬੀਰ ਮਹਾਰਾਜ ਜੀ ਬਾਬਾ ਸਾਹਿਬ ਡਾਕਟਰ ਭੀਮਰਾਓ ਅੰਬੇਡਕਰ ਜੀ ਅਸੀਂ ਉਹਨਾਂ ਦੇ ਪੈਰੋਕਾਰ ਆ ਅਸੀਂ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਲੋਕ ਆ ਠੀਕਾ ਜੇ ਸਤਗੁਰ ਅਬਦਾਸ ਮਹਾਰਾਜ ਜੀ ਨੇ ਬੇਗਮਪੁਰਾ ਬਸਾਉਣ ਦੀ ਗੱਲ ਕੀਤੀ ਆ ਤਾਂ ਆਓ ਆਪਾਂ ਰਲ ਕੇ ਜਿਹੜਾ ਹਰ ਭੁੱਖੇ ਦੇ ਜਿਹੜੇ ਢਿੱਡ ਵਿੱਚ ਅੰਨ ਜ਼ਰੂਰ ਪਾਈਏ ਇਹਨਾਂ ਦੇ ਜਿਹੜੇ ਸਿਰ ਤੋਂ ਇਹ ਸਿਰ ਤੋਂ ਇੱਕ ਤਰ੍ਹਾਂ ਦੇ ਨੰਗੇ ਹੋ ਚੁੱਕੇ ਲੋਕ ਆ ਕਿਉਂਕਿ ਸਿਰ ਦੇ ਉੱਪਰ ਛੱਤ ਨਹੀਂ ਹੈਗੀ ਤਾਂ ਉਹ ਤੁਹਾਡੇ ਸਾਹਮਣੇ ਝੁੱਗੀਆਂ ਪਾ ਕੇ ਬਹਿ ਕੇ ਪੌਣ ਨੂੰ ਮਜਬੂਰ ਆ ਕਿਉਂਕਿ ਹਾਲਾਤ ਦੇਖ ਸਕਦੇ ਆ ਦੇਖ ਕੇ ਬੜਾ ਤਰਸ ਵੀ ਆਉਂਦਾ ਤਰਸਯੋਗ ਹਾਲਾਤ ਆ ਆਪਣੇ ਪੱਕੇ ਮਕਾਨ ਛੱਡ ਕੇ ਮਜਬੂਰੀ ਬਸ ਇਸ ਬੰਨ ਤੇ ਆ ਕੇ ਤਕਰੀਬਨ 7 ਤੋਂ 8 ਪਿੰਡ ਔਰ ਇਹ ਜਿਹੜਾ ਏਰੀਆ ਤਕਰੀਬਨ 3 ਤੋਂ 4 ਕਿਲੋਮੀਟਰ ਇਦਾਂ ਹੀ ਝੁੱਗੀਆਂ ਤਹਿਤ ਕਵਰ ਹੋਇਆ ਕੀ ਅਸੀਂ ਵੀ ਹੁਣੇ ਪੰਜਾਬ ਸਰਕਾਰ ਨੂੰ ਜਿਹੜਾ ਸਵਾਲ ਕਰਦੇ ਆ ਕੀ ਇਹਨਾਂ ਲੋਕਾਂ ਨੇ ਤੁਹਾਨੂੰ ਵੋਟਾਂ ਨਹੀਂ ਪਾਈਆਂ ਤੁਸੀਂ ਇਹਨਾਂ ਦੇ ਜਾਨੀ ਮਾਲੀ ਜਿਹੜੇ ਰਖਵਾਲੇ ਨਹੀਂ ਹੈਗੇ ਕੀ ਤੁਹਾਨੂੰ ਇਹਨਾਂ ਲੋਕਾਂ ਦੀ ਜਿਹੜੇ ਇੱਥੇ ਲੋਕ ਰਹਿੰਦੇ ਆ ਉਹਨਾਂ ਦੀਆਂ ਵੋਟਾਂ ਦਾ ਕੀ ਮਤਲਬ ਆ ਅਸੀਂ ਵੀ ਪੰਜਾਬ ਸਰਕਾਰ ਨੂੰ ਆਪਣੇ ਜਥੇਬੰਦੀ ਵੱਲੋਂ ਇਹ ਸਵਾਲ ਕਰਦੇ ਆ ਸੈਂਟਰ ਦੀ ਭਾਜਪਾ ਸਰਕਾਰ ਨੂੰ ਇਹ ਸਵਾਲ ਕਰਦੇ ਆ ਕਿ ਇਹਨਾਂ ਲੋਕਾਂ ਦੀ ਜਿਹੜੀਆਂ ਪਾਈਆਂ ਹੋਈਆਂ ਵੋਟਾਂ ਦਾ ਮੁੱਲ ਤੁਸੀਂ ਆ ਦੇ ਰਹੇ ਆ ਜਿਹੜੇ ਇੱਥੋਂ ਦਾ ਐਮਐਲਏ ਆ ਉਹਨੂੰ ਵੀ ਇਹ ਸਵਾਲ ਆ ਭਈ ਤੂੰ ਇਹਨਾਂ ਦੇ ਦੁੱਖ ਵਿੱਚ ਆ ਕੇ ਕਦੋਂ ਖੜਨਾ ਜਦ ਇਹ ਜਿਹੜੇ ਇਹਨਾਂ ਦੇ ਮਕਾਨ ਡਿੱਗਣ ਤੱਕ ਆਏ ਪਏ ਆ ਅਸੀਂ ਕਿੱਥੋਂ ਮਾਨਵਤਾਵਾਦੀ ਇਹਨਾਂ ਦੀ ਲੋਕਾਂ ਕੋ ਆਸ ਕਰਦੇ ਆ ਇਸ ਕਰਕੇ ਜਿਹੜੀਆਂ ਸਾਡੀਆਂ ਸਾਡੇ ਨਾਲ ਵਿਚਾਰਧਾਰਾ ਵਾਲੀਆਂ ਜਿਹੜੀਆਂ ਮਾਨਵਤਾਵਾਦੀ ਜਥੇਬੰਦੀਆਂ ਅਸੀਂ ਉਹਨਾਂ ਨੂੰ ਇਹ ਅਪੀਲ ਕਰਦੇ ਆ ਆਪਣੇ ਵੱਲੋਂ ਅੰਬੇਡਕਰ ਸੈਨਾ ਮੂਲਵਾਸੀ ਵੱਲੋਂ ਵੀ ਆਓ ਆਪਾਂ ਰਲ ਕੇ ਸਾਰੇ ਇਹਨਾਂ ਦੇ ਦੁੱਖ ਦੀ ਘੜੀ ਵਿੱਚ ਇਹਨਾਂ ਦੇ ਨਾਲ ਖੜੇ ਹੋਈਏ ਜੀ ਇੱਕ ਵਾਰ ਹੋਰ ਹੈ ਕਿਉਂਕਿ ਕਲਾਕਾਰ ਆ ਭਾਈ ਜਰਾ ਬਹੁਤ ਬੋਝ ਵੰਡ ਰਿਹਾ ਹੈ ਤਾਂ ਕੀ ਇਹ ਵੰਡਣ ਦਾ ਤਰੀਕਾ ਇਹ ਸਹੀ ਹੈ ਜਾਂ ਇਥੇ ਫਿਰ ਬੋਝ ਲੈਣਾ ਚਾਹੀਦਾ ਜਿੱਥੇ ਉਹਨਾਂ ਦੀ ਸਪਾਈ ਹੋ ਸਕੇ ਨਿੱਕੇ ਮਕਾਨ ਬਣ ਸਕਣ ਨਾਲ ਸਰਕਾਰਾਂ ਵੀ ਜੋ ਕਰੋੜਾਂ ਦੇ ਹਿਸਾਬ ਨਾਲ ਜਿਸ ਤਰ੍ਹਾਂ ਮੋਦੀ ਸਾਹਿਬ ਦੇ ਦਿੱਤੇ ਗਿਆ ਪਰ ਆਉਣ ਵਾਲੇ ਸਮੇਂ 'ਚ ਇਹ ਪੈਸਾ ਇੱਥੇ ਸਹੀ ਥਾਂ ਤੇ ਲੱਗੇਗਾ ਇੱਕ ਇਹਨਾਂ ਦੇ ਘਰਦਬਾਰੇ ਸਹੀ ਵੰਡ ਸਕਦੇ ਜਿਹੜਾ ਆਪਾਂ ਕਲਾਕਾਰ ਭਾਈਚਾਰੇ ਵਾਲੇ ਦੀ ਗੱਲ ਕਰੀਏ ਜਾਂ ਜਿਹੜੀ ਆਪਾਂ ਪਹਿਲਾਂ ਪੰਜਾਬ ਸਰਕਾਰ ਦੀ ਗੱਲ ਕਰਦੇ ਹਟੇ ਦੇਖੋ ਜਿਹੜੇ ਅੰਮੇੜਕਲ ਸੈਨਾ ਮੂਲ ਨਿਵਾਸੀ ਨੇ ਇਹ ਯਾਨੀ ਕਿ ਜਿੰਨੇ ਲੋਕੇ ਹੈਗੇ ਆ ਅਸੀਂ ਲੋਕਾਂ ਤੱਕ ਰਾਹਤ ਸਮਗਰੀ ਲੈ ਕੇ ਜਾ ਰਹੇ ਆ ਜਿਹੜੇ ਕਲਾਕਾਰ ਆ ਹੈਗੇ ਤਾਂ ਉਹ ਵੀ ਇਨਸਾਨ ਹੀ ਆ ਜੇ ਉਹ ਆਪਣੇ ਤੌਰ ਤੇ ਕਿਸੇ ਦੀ ਮਦਦ ਕਰ ਰਹੇ ਆ ਸਾਡਾ ਇੱਕ ਮੈਸੇਜ ਅੰਬੇਡਕਰ ਸੈਨਾ ਮੂਲ ਨਿਵਾਸੀ ਵੱਲੋਂ ਜੇ ਮਦਦ ਕਰਨੀ ਆ ਤਾਂ ਇਨਸਾਨੀਅਤ ਦੀ ਕਰੋ ਜਾਤ ਪਾਤ ਦੇਖ ਕੇ ਮਦਦ ਨਾ ਕਰੋ ਜੋ ਕੋਸ਼ ਅੱਜ ਤੋਂ ਸੋਨ ਸੋਸ਼ਲ ਮੀਡੀਆ ਤੇ ਚੱਲ ਰਿਹਾ ਆ ਜੇ ਮਦਦ ਹੁੰਦੀ ਆ ਤਾਂ ਉਹ ਮਾਨਵਤਾਵਾਦੀ ਮਦਦ ਹੋਣੀ ਚਾਹੀਦੀ ਆ ਕਿਸੇ ਨੂੰ ਇਹ ਨਹੀਂ ਪੁੱਛਣਾ ਚਾਹੀਦਾ ਵੀ ਤੇਰੀ ਜਾਤ ਕੀ ਆ ਅੱਜ ਸੋਸ਼ਲ ਮੀਡੀਆ ਤੇ ਇਹ ਚਰਚਾ ਦਾ ਵਿਸ਼ਾ ਬਣਿਆ ਪਿਆ ਆ ਇਸ ਚੀਜ਼ ਨੂੰ ਆਪਾਂ ਜਾਤ ਪਾਤ ਵਾਲਾ ਲੈ ਕੇ ਜਾਈਏ ਕਿਉਂਕਿ ਜਿਹੜੀ ਇਹ ਹੜਾ ਦੀ ਮਾਰਿਆ ਇਹ ਜੱਟ ਭਾਈਚਾਰੇ ਤੇ ਵੀ ਉੰਨੀ ਪਈ ਆ ਸ਼ੈਡਿਊਲ ਕਾਸਟ ਭਾਈਚਾਰੇ ਤੇ ਵੀ ਉੰਨੀ ਪਈ ਆ ਆਪਾਂ ਮਾਨਵਤਾਵਾਦੀ ਵਿਚਾਰਧਾਰਾਗੇ ਲੈ ਕੇ ਜਾਣੀ ਆ ਨਾ ਕਿ ਜਾਤ ਪਾਤ ਵਾਲੀ ਵਿਚਾਰਧਾਰਾ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਆ ਵੀ ਆਪਾਂ ਇਸ ਚੀਜ਼ ਨੂੰ ਪਿੱਛੇ ਛੱਡੀਏ ਇਸ ਦੁੱਖ ਦੀ ਘੜੀ ਵਿੱਚ ਸਮੁੱਚੀ ਮਾਨਵਤਾ ਦੇ ਮਾਨਵਤਾ ਦੇ ਨਾਲ ਖੜੀਏ ਜੀ ਅੱਜ ਦੀ ਲੋਕੇਸ਼ਨ ਬੰਨ ਤੇ ਚੱਲੇ ਆ ਇਹ 34011 ਕੋਈ ਤੁਹਾਡੇ ਫਸਲਾਂ ਦਾ ਅੱਜ ਕੋਈ ਇਹਨਾਂ ਵੀ ਲੋਡ ਤੇ ਲੋਟਵਾਰੀ ਸਮਗਰੀ ਕੋਈ ਅੱਜ ਦੇ ਦੇ ਕੇ ਚੱਲਿਓ ਤਾਂ ਜੀ ਦੇਖੋ ਜੀ ਅਸੀਂ ਇੱਥੇ ਮੌਕੇ ਤੇ ਖੜੇ ਆ ਸਾਡੇ ਅਸੀਂ ਜੋ ਕੁਝ ਵੀ ਰਾਸ਼ਨ ਸਮਗਰੀ ਲੈ ਕੇ ਆਏ ਆ ਅਸੀਂ ਇੱਥੇ ਮੁਹੱਈਆ ਕਰਵਾ ਕੇ ਜਾਣੀ ਆ ਠੀਕ ਆ ਔਰ ਜੋ ਅਸੀਂ ਅੱਜ ਦੇ ਹਾਲਾਤ ਦੇਖੇ ਆ ਅਸੀਂ ਅੱਗੇ ਤੋਂ ਵੀ ਇੱਥੇ ਜ਼ਰੂਰ ਵਿਜ਼ਿਟ ਕਰਾਂਗੇ ਕਿਉਂਕਿ ਜਿਹੜੇ ਲੋਕ ਆਪਣੇ ਪਿੰਡ ਵਿੱਚ ਘਰ ਛੱਡ ਕੇ ਇੱਥੇ ਰਹਿਣ ਲਈ ਮਜਬੂਰ ਆ ਉਨਾਂ ਨੂੰ ਇਹ ਮਦਦ ਜ਼ਰੂਰ ਹੋਣੀ ਚਾਹੀਦੀ ਆ ਇਹ ਇਹ ਸਾਜੀ ਅ ਅੰਬੇਦਕਰ ਪਹਿਲਾ ਮੂਲ ਨਿਵਾਸੀ ਫਗਵਾੜਾ ਤੋਂ ਵੀ ਪਹੁੰਚੇ ਹੋਇਆ ਸਾ ਇਹ ਠਿੱਗੀਆਂ ਵਾਲੇ ਦੇ ਚਾਰ ਦੇ ਪਿਆ ਉਹ ਇਹ ਤਰ੍ਹਾਂ ਬਹੁਤ ਟੀਮਾਂ ਦੇ ਵਿੱਚ ਪਹੁੰਚੇ ਹੋਏ ਇੱਕ ਮਿੰਟ ਬਾਜੀ ਜੀ ਇੱਕ ਮਿੰਟ ਮੈਂ ਤੁਹਾਨੂੰ ਪਹਿਲਾਂ ਆਪ ਸਭ ਸਾਥੀਆਂ ਨੂੰ মিডিਆ ਨੂੰ ਇਹ ਬੇਨਤੀ ਕਰਕੇ ਹਟਿਆ ਬਈ ਸਾਡੀ ਅੰਬੇਦਕਰ ਸੈਨਾ ਮੂਲ ਨਿਵਾਸੀ ਜਿਹੜੀ ਫਗਵਾੜਾ ਦੀ ਟੀਮ ਆ ਉਹਦੇ ਨਾਲ ਸਾਡੇ ਵਿੱਚ ਮੇਰੇ ਵੱਡੇ ਭਰਾ ਜੰਮੂ ਕਸ਼ਮੀਰ ਦੇ ਜਿਹੜੇ ਪ੍ਰਧਾਨ ਆ ਅੰਬੇਡਕਰ ਸੈਨਾ ਮੂਲ ਨਿਵਾਸੀ ਦੇ ਉਹ ਸਾਡੇ ਵਿੱਚ ਸਪੈਸ਼ਲ ਤੌਰ ਤੇ ਇਹ ਦੇਖਣ ਆਇਆ ਹਾਲਾਕੇ ਜੰਮੂ ਕਸ਼ਮੀਰ ਦੇ ਕਠੂਆ ਵਿੱਚ ਜਿਹੜਾ ਬੱਦਲ ਫਟਿਆ ਉਸ ਦੀ ਮਾਰ ਵੀ ਉਸ ਏਰੀਏ ਵਿੱਚ ਜੰਮੂ ਵਿੱਚ ਜ਼ਰੂਰ ਪਈ ਉਸ ਏਰੀਏ ਵਿੱਚ ਜੰਮੂ ਵਿੱਚ ਜ਼ਰੂਰ ਪਈ ਔਰ ਅਸੀਂ ਆਪਣੇ ਵੱਲੋਂ ਅੰਬੇਡਕਰ ਸੈਨਾ ਮੂਲ ਨਿਵਾਸੀ ਫਗਵਾੜਾ ਯੂਨਿਟ ਵੱਲੋਂ ਭਾਜੀ ਉਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਸਵਾਗਤ ਵੀ ਕਰਦੇ ਆ ਧੰਨਵਾਦ ਵੀ ਕਰਦੇ ਆ ਜਿਹੜਾ ਉਹਨਾਂ ਨੇ ਆਪਣਾ ਕੀਮਤੀ ਸਮਾਂ ਸਾਡੇ ਵਿੱਚੋਂ ਆਉਣ ਲਈ ਦਿੱਤਾ ਔਰ ਮੈਂ ਜਰੂਰ ਆਪ ਜੀ ਨੂੰ ਬੇਨਤੀ ਕਰੂਗਾ ਵੀ ਸਾਡੇ ਪ੍ਰਦੀਪ ਅੰਬੇਦਕਰ ਜੀ ਭਾਜੀ ਥੈਂਕ ਯੂ ਧੰਨਵਾਦ ਜੀ ਇਹ ਪ੍ਰਧਾਨ ਜੀ ਤੁਸੀਂ ਅੱਜ ਇਹ ਕੀ ਪ੍ਰਧਾਨੀ ਗੋਲੀ ਆ ਵੀ ਬਹੁਤ ਬੜਾ ਬੜਾ ਤੁਹਾਨੂੰ ਕਿਵੇਂ ਦੇਖਦੇ ਹੋ ਅ ਪਹਿਲਾਂ ਜੈਪੀ ਜੈਪਾਰਥ ਨਮੋ ਬੋਧਾਇ ਮੈਂ ਸਭ ਤੋਂ ਪਹਿਲੇ ਤਾਂ ਅੰਬੇਦਕਰ ਸੈਨਾ ਮੂਨ ਨਿਵਾਸੀ ਜੂਨਟ ਫਗਵਾੜਾ ਦੀ ਟੀਮ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿਉਂਕਿ ਜਿਹੜੇ ਮਾੜੇ ਹਾਲਾਤਾਂ ਦੇ ਵਿੱਚ ਅੱਜ ਮੈਨੂੰ ਇੱਥੇ ਲੈ ਕੇ ਆਏ ਹੈ ਜਿਹੜਾ ਦੇਖਿਆ ਹੈ ਅੱਜ ਦੇਖ ਕੇ ਹਾਲਾਤਾਂ ਨੂੰ ਮਲੇ ਅੰਦਰੋਮਾਨ ਰ ਹੋ ਰਿਹਾ ਹੈ ਕਿ ਹਜੇ ਵੀ ਜਿਹੜਾ ਅ ਅੱਜ ਇੰਨੇ ਦਿਨ ਬੀਤ ਜਾਣ ਦੇ ਬਾਵਜੂਦ ਵੀ ਲੋਕਾਂ ਦੇ ਘਰਾਂ ਦੇ ਵਿੱਚ 8 8 10 10 ਜਿਹੜਾ ਫੁੱਟ ਪਾਣੀ ਹੈ ਹਜੇ ਵੀ ਜਿਹੜਾ ਉੱਥੇ ਹੈਗਾ ਹੈ ਇਸ ਕਾਰਨ ਮੈਂ ਜਿਹੜੇ ਪਹਿਲੇ ਸਾਡੇ ਦਬਾਬਾ ਦੇ ਪ੍ਰਧਾਨ ਸਾਡੇ ਬਲਵਿੰਦਰ ਬੋਧ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਜ਼ਿਲ੍ਹਾ ਪ੍ਰਧਾਨ ਫਗਵਾੜਾ ਦੇ ਧਰਮਵੀਰ ਬੋਧ ਜੀ ਦਿਹਾਤੀ ਪ੍ਰਧਾਨ ਮਨਜੀਤਮਾਨ ਜੀ ਰਾਜ ਅੰਬੇਦਕਰੀ ਜੀ ਸਾਡੇ ਮੜੀ ਅੰਬੇਦਕਰ ਜੀ ਵਿਜੇ ਜੀ ਵਿਨੋਦ ਸੁੰਮਨ ਜੀ ਸਾਰਿਆਂ ਦੇ ਮੈਂ ਦਿਲ ਦੀ ਕਰਾਈਆਂ ਤੋਂ ਧੰਨਵਾਦ ਕਰਦਾ ਕਿ ਅੱਜ ਮੈਨੂੰ ਇਸ ਪਿੰਡ ਦੇ ਵਿੱਚ ਲੈ ਕੇ ਆਏ ਜਿਸ ਪਿੰਡ ਦੇ ਵਿੱਚ ਲੋਕਾਂ ਦੇ ਪੱਕੇ ਮਕਾਨ ਹੈਗੇ ਆ ਉਹਨਾਂ ਦੇ ਆਪਣੇ ਘਰ ਹੈਗੇ ਆ ਲੇਕਿਨ ਆਪਣੇ ਘਰ ਛੱਡ ਕੇ ਉਹ ਅੱਜ ਇੱਥੇ ਤੂਸੀ ਬੰਨ ਦੇ ਉੱਪਰ ਜਿਹੜਾ ਆ ਉਹ ਆ ਕੇ ਦੇਖੋ ਜੀ ਮੌਕੇ ਤੇ ਤੁਹਾਡੇ ਸਾਹਮਣੇ ਦੇਖੀ ਅੱਜ ਇਸ ਸੰਦੂਰ ਸ਼ਾਹ ਅਲੀ ਪਿੰਡ ਦੇ ਵਿੱਚ ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਉਧਰ ਦੇਖਣ ਅੱਜ ਵੀ ਘਰਾਂ ਦੇ ਹਾਲਾਤ ਕੀ ਹੈ ਕਿ ਅੱਜ ਘਰ ਜਿਹੜੇ ਉਹ ਡੁੱਬੇ ਪਏ ਆ ਔਰ ਇੱਥੇ ਆ ਕੇ ਬਹੁਤ ਦੁੱਖ ਹੋ ਰਿਹਾ ਆਪਣੇ ਪੱਕੇ ਘਰ ਛੱਡ ਕੇ ਲੋਕੀ ਜਿਹੜੇ ਲੋਗ ਆ ਉਹ ਤੂਸੀਆਂ ਦੇ ਉੱਤੇ ਰਹਿਣ ਨੂੰ ਮਜਬੂਰ ਹੈ ਤਰਪਾਲਾ ਪਾ ਕੇ ਰਹਿ ਰਹੇ ਆ ਤਾਂ ਮੇਰੀ ਅੰਬੇਡਕਰ ਸੈਨਾ ਮੋਲੀ ਵਾਸੀ ਦੇ ਮਾਧਿਅਮ ਤੋਂ ਜਿੰਨੇ ਵੀ ਸਮਾਜਿਕ ਸੰਗਠਨ ਹੈ ਜਿਹੜੇ ਇਨਸਾਫ ਪਸੰਦ ਲੋਗ ਹੈ ਜਿਹੜੇ ਮਾਨਵਤਾ ਨੂੰ ਪਿਆਰ ਕਰਦੇ ਆ ਉਹਨਾਂ ਨੂੰ ਮੈਸੇਜ ਹੈ ਕਿ ਇਸ ਥਾਂ ਤੇ ਇਹ ਜਿਹੇ ਜਗ੍ਹਾ ਦੇ ਵਿੱਚ ਆ ਕੇ ਔਰ ਜ਼ਰੂਰ ਆਪਣੀ ਜਿਹੜੀ ਆ ਰਾਦ ਸਮਗਰੀ ਦਿਓ ਕਿਉਂਕਿ ਇੱਥੇ ਲੋਕਾਂ ਦੇ ਹਾਲਾਤ ਬਹੁਤ ਮਾੜੇ ਆ ਔਰ ਇਹ ਦੇਖੋ ਕਿ ਕਿੱਦਾਂ ਛੋਟੇ-ਛੋਟੇ ਬੱਚੇ ਵੀ ਜਿਹੜੇ ਆ ਤਰਪਾਲ ਦੇ ਥੱਲੇ ਆ ਕੇ ਇੱਥੇ ਬੈਠੇ ਹੋਏ ਆ ਇੰਨੀ ਧੁੱਪ ਦੇ ਵਿੱਚ ਔਰ ਇੰਨੀ ਹੰਮਸ ਹੈ ਇੱਥੇ ਪਾਣੀ ਦੇ ਨਾਲ ਇੰਨਾ ਜ਼ਿਆਦਾ ਬੁਰਾ ਹਾਲ ਹੈ ਔਰ ਮੈਂ ਅਜ ਅੰਬੇਡਕਰ ਸੈਨਾ ਮੁੰਡਲੀਵਾਸੀ ਜੰਮੂ ਕਸ਼ਮੀਰ ਤੋਂ ਇੱਥੇ ਵਿਸ਼ੇਸ਼ ਤੌਰ ਤੇ ਪੁੱਜਿਆ ਮੇਰੇ ਸਾਥੀਆਂ ਨੇ ਮੈਨੂੰ ਇੱਥੇ ਬੁਲਾਇਆ ਹੈ ਔਰ ਦੇਖ ਕੇ ਹੈਰਾਨਗੀ ਹੋ ਰਹੀ ਹੈ ਕਿ ਇੰਨੇ ਹਾਲਾਤ ਮਾੜੇ ਆ ਔਰ ਅੰਬੇਡਕਰ ਸੈਨਾ ਮੁੰਡਲੀਵਾਸੀ ਟੀਮ ਜਿਹ ਔਰ ਰਾਸ਼ਟਰੀ ਪ੍ਰਦਾਨ ਹਰਵਜਨ ਸੁਮਨ ਦੀ ਅਗਵਾਈ ਦੇ ਹੇਠ ਇੱਥੇ ਆਏ ਆਂ ਔਰ ਅਸੀਂ ਇੱਥੇ ਜਿਹੜੀਆਂ ਗੱਡੀਆਂ ਦੇ ਵਿੱਚ ਸਮਾਨ ਲੈ ਕੇ ਆਏ ਆਂ ਰਾਜ ਸਮੱਗਰੀ ਜਿਦੇ ਵਿੱਚ ਕੰਬਲ ਹੈ ਸੂਟ ਹੈ ਜੈਂਟਸ ਲੇਡੀਜ਼ ਸੂਟ ਹੈ ਜਾਂ ਅਖੰਡ ਪੀਣ ਦਾ ਸਮਾਨ ਹੈ ਚੱਪਲਾਂ ਆ ਉਹ ਅੱਜ ਇੱਥੇ ਹਰ ਇੱਕ ਚੀਜ਼ ਜਿਹੜੀ ਹੈ ਇਹਨਾਂ ਨੂੰ ਡਿਸਟ੍ਰਿਬਿਊਟ ਕਰਕੇ ਜਾਵਾਂਗੇ ਸਾਰਿਆਂ ਨੂੰ ਦੇਖ ਕੇ ਜਾਵਾਂਗੇ ਤਾਂ ਜੋ ਇਹਨਾਂ ਦੇ ਅਸੀਂ ਇਹਨਾਂ ਦੀ ਦੁੱਖ ਦੀ ਘੜੀ ਦੇ ਵਿੱਚ ਸਿਰਫ ਇਹਨਾਂ ਦੇ ਨਾਲ ਖੜ੍ਹ ਸਕਦੇ ਆ ਥੋੜਾ ਜਿਹਾ ਰਾਹਤ ਦੇ ਸਕਦੇ ਆ ਲੇਕਿਨ ਮੀਡੀਆ ਦੇ ਮਾਧਿਅਮ ਤੋਂ ਸਰਕਾਰਾਂ ਨੂੰ ਵੀ ਕਹਿਣਾ ਚਾਹੁੰਦੇ ਆ ਕਿ ਇਹ ਲੋਕਾਂ ਦੇ ਹਾਲਾਤ ਜਿਹੜੀ ਆ ਉਹ ਹਾਲਾਤਾਂ ਨੂੰ ਜ਼ਰੂਰ ਦੇਖਣ ਕਿਉਂਕਿ ਜਿਹੜੇ ਇਹ ਲੋਕਾਂ ਦੇ ਹਾਲਾਤ ਹੈ ਇਸ ਤਰ੍ਹਾਂ ਸਾਡੇ ਸੰਗਠਨ ਆ ਕੇ ਉਹ ਜਿਹੜੀ ਉਹਨਾਂ ਨੂੰ ਸਿਰਫ ਇੱਕ ਦੋ ਦਿਨ ਚਾਰ ਦਿਨ ਵਾਸਤੇ ਹੀ ਰਾਹਤ ਪਹੁੰਚਾ ਸਕਦੇ ਆ ਲੇਕਿਨ ਸਰਕਾਰਾਂ ਜਿਹੜੀਆਂ ਆ ਉਹ ਇਹਨਾਂ ਕੋ ਬੋਟ ਲੈ ਕੇ ਇਹਨਾਂ ਦੀ ਸਰਕਾਰਾਂ ਬਣਾਉਂਦੀਆਂ ਇੱਥੋਂ ਦੇ ਖਾਸ ਕਰਕੇ ਐਮ ਐਲ ਏ ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਆ ਕਿ ਇਹ ਲੋਕਾਂ ਨੂੰ ਜਦੋਂ ਤੁਸੀਂ ਬੋਟ ਮੰਗਣਾ ਦਈ ਇਹਨਾਂ ਦੇ ਘਰ ਦੇ ਵਿੱਚ ਤਰਲੇ ਕਰਦੇ ਅੱਜ ਦੇਖੋ ਕਿੱਦਾਂ ਪਾਣੀ ਤੋਂ ਬਾਹਰ ਆ ਕੇ ਤੁਸੀਂ ਦੇ ਉੱਤੇ ਰਹਿਣ ਨੂੰ ਮਜਬੂਰ ਹੈ ਇਹਨਾਂ ਦੀ ਸੁਧਲੋ ਔਰ ਇਹਨਾਂ ਦੇ ਜਿੱਥੇ ਵੀ ਘਰਾਂ ਦਾ ਜਿੰਨਾ ਨੁਕਸਾਨ ਉਹ ਹੈ ਉਹਦਾ ਆਪਣੇ ਤਹਿਸੀਲਦਾਰ ਸਾਹਿਬ ਪਟਵਾਰੀਆਂ ਨੂੰ ਲਗਾ ਕੇ ਇਹਨਾਂ ਦਾ ਸਾਰਾ ਪੂਰਾ ਜਾਇਜ਼ਾ ਲੈ ਕੇ ਇਹਨਾਂ ਦਾ ਜਿੰਨਾ ਵੀ ਕੰਪਨਸੇਸ਼ਨ ਬਣਦਾ ਹੈ ਇਹਨਾਂ ਨੂੰ ਪੂਰੇ ਜਿਹੜਾ ਇਹਨਾਂ ਦਾ ਘਰ ਦਾ ਜਿਹੜਾ ਦੁਆਰਾ ਇਹਨਾਂ ਦਾ ਠੀਕ ਕਰਵਾ ਕੇ ਪੂਰੀ ਬਹਾਲੀ ਕਰਵਾ ਕੇ ਇਹਨਾਂ ਦੇ ਘਰਾਂ ਦੇ ਵਿੱਚ ਇਹਨਾਂ ਨੂੰ ਰੱਖਣਾ ਚਾਹੀਦਾ ਹੈ ਮੈਂ ਫਿਰ ਤੋਂ ਅੰਬੇਡਕਰ ਸੈਨਾ ਮੂਨਲੀਵਾਸੀ ਟੀਮ ਫਗਵਾੜਾ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਹੈ ਜੈਪੀਨ ਜੈਪੜ ਬਈ ਛਾਦਾ ਜਿਹੜਾ ਨਾ ਬੰਨ ਫੈਣਾ ਚਾਹੀਦਾ ਹੈ ਪਹਿਲੀਆਂ ਹੱਦਾਂ ਪਕਣਾ ਹੋਣਾ ਚਾਹੀਦੀਆਂ ਨੂੰ ਮੋੜ ਛਾਦੇ ਜੜੀਆਂ ਪਹਿਲੀਆਂ ਰਲਣੀਆਂ ਚਾਹੀਦੀਆਂ ਨੇ ਵੀ ਅਸੀਂ ਹੁਣ ਬੈਠਾ ਕੀ ਕਰਾਂਗੇ ਅਜੀ ਦਰਾਵਾ ਦਾ ਕਨਾ ਕੇ ਗੁੱਜਰ ਛੱਡਿਆ ਖਾਤਾ ਖਾਲ ਦੇ ਖਾਤਾ ਡੋਮਾ ਆ ਜਾਂਦਾ ਚਲੋ ਇਹ ਜਿਹੜੇ ਜਿਹੜੇ ਵੀਰ ਇੰਨੀ ਆਹ ਦੇ ਲਿਓ ਬੰਦੋ ਪਾਜੀ ਇਹ ਵਾਹ ਹਾਕੀ ਕਰਨਾ ਇਹ ਕੋਦਦਾ ਚਾਹੀਦੀ ਬੱਚਾ ਹੈਗਾ ਕੋਈ ਛੋਟਾ ਬੱਚਾ ਇੱਧਰ ਕੌਣ ਆ ਜੀ ਇੱਧਰ ਕੌਣ ਆ ਬਸ ਇਹਦੇ ਛੋਟਾ ਬੱਚਾ ਹੈ ਤੁਸੀਂ ਆਜੋ ਫੇ ਆਇਓ ਭਾਈ ਆਜੋ ਲੈ ਲਓ ਦੇ ਬੱਚਾ ਦੇ ਬੱਚਾ ਕਿਹੜਾ ਆ ਦਿਓ ਪਾਜੀ ਇਹ ਛੋਟੇ ਆ ਪਾਪਾ ਆ ਦਿਖੋ ਆਜੂਗੀ ਬੱਚਾ ਜੀ ਨਹੀਂ ਆਉਂਦੀ ਛੋਟੀ ਆ ਇੱਧਰ ਕੌਣ ਆ ਜੀ ਆਹ ਲੋ ਵੱਡੀ ਚੱਪਲਾ ਬਣਾ ਦਿਓ ਦੇ ਆ ਦੇਖੋ ਤਿੰਨ ਸਾਲ ਇਹ ਸੋਡਿਆ ਗੁਡਿਆ ਦਾ 6 ਨੰਬਰ ਆਉਂਦੀ ਆ ਆ ਹੋਰ ਕੀ ਆ ਆ 6 ਨੰਬਰ ਉਹ ਇੱਕ ਸ਼ਾਲ ਦੇ ਜੋ ਹਟ ਦੇ ਸ਼ਾਲ ਹੈਗਾ ਨੰਬਰ ਆ ਇੱਧਰ ਡੇ ਨਾ ਜੀ ਹੋਰ ਜਿਹੜਾ ਨੰਬਰ ਹੈ ਸ਼ਾਲ ਲੈ ਕੇ ਆਉਂਦੇ ਪਿੱਛੇ ਹੈਗਾ ਬਣ ਕੀ ਕਰੇ ਤੇਰੇ ਨਾਮ ਬਰਕ ਤੇਰਾ ਨਾਮ ਇੱਕ ਮਾਤਾ ਰੇ ਆ ਆ ਆ ਲਿਆਓ ਜੀ ਆਹ ਕੁੜੀਆਂ ਨੂੰ ਵੀ ਕਿਉਂ ਆਹ ਕੁੜੀ ਜਮਾ ਪਿੱਛੇ ਜੀ ਇਹਦੇ ਉੱਪਰ ਰੱਖੋ ਪਿੱਛੇ ਹੁੰਦੇ ਜਾਣਾ ਯਾਰ ਉਹਦੇ ਤੋਂ ਉੱਧਰ ਆ ਖਾ ਲੈ ਚੱਲ ਦੇ ਆ ਲੋ ਜੀ ਬੱਚਿਆਂ ਦੇ ਕੱਪੜੇ ਬੱਚਿਆਂ ਦੇ ਕੱਪੜੇ ਬੱਚੇ ਦੀ ਚੱਪਲਾ ਆ ਚੱਪਲ ਕਿੰਨੇ ਤੁਹਾਡੇ ਚੱਪਲ ਦੇਵੋ ਚਲੋ ਦੇ ਪਾਜੀ ਕਿੰਨੇ ਕਿੰਨਾ ਇੱਕ ਕਾਕੂ ਹੈ ਧੰਨਵਾਦ ਕਿੰਨਾ ਕਾਕੂ ਇਹ ਗਾਹ ਕਿੰਨਾ ਖਸਾਲ ਆ ਆ ਆ ਲੈ ਆ ਸਾਹਮਣੇ ਲਿਆ ਲਾਲ ਪਾ ਲਾਲ ਲਾਲ ਦੇ ਲਾਲ ਦੇ ਲਾਲੀ ਦੀ ਦੇ ਲਾਲ ਲਾਲ ਚੱਪਲ ਆ ਲੈ ਮਾਤਾ ਆਹ ਬੱਡੀ ਦੇ ਦੋ ਇੱਕ ਮੈਂਬਰ ਹੋਰ ਸਦੋ ਕਰ ਲੈ ਆਹ ਬੱਡੀ ਉਹ ਤਾਂ ਆਂਟੀ ਉਹਨਾਂ ਦੇ ਦੇ ਆਂਟੀ ਉਹਨਾਂ ਦੇ ਦੇ ਆਹ ਆ ਉਹ ਇੱਧਰ ਆਓ ਸਾਡੇ ਮਾਹੀਆਂ ਤਾਂ ਕੀ ਹੋਇਆ ਗੁੱਡੀਆਂ ਆਂਟੀ ਜਿਹਨਾਂ ਨੇ ਚਾਹ ਪਿਆਈਏ ਜਿਹੜਾ ਨੰਬਰ ਚੱਪਲ ਹੋ ਲੈ ਲੋ ਆ ਚੱਪਲ ਦੇਖ ਆ ਪਹਿਲਾ ਮੁੰਡੇ ਦੇ ਦੇ ਤੇਰੇ ਆਹ ਚਾਹ ਇਹਦੀ ਭਲਾਈ ਆ ਆਪਾਂ ਨੇ ਵੱਡੀ ਆ ਵੱਡੀ ਮੁੰਡੇ ਦੇ ਚੱਪਲਾਂ ਦੀ ਲੈ ਤੇਰੇ ਵੱਡੀ ਆ ਤਾਂ ਆਹ ਬੱਡੀ ਟੀ-ਸ਼ਰਟ ਹੋਰ ਦੇ ਦੇ ਜਾ ਆ ਬੱਡੀ ਚੱਪਲ ਆ ਲੈ ਆਪਾਂ ਹਲਦਾਨ ਹਾਂ ਜੀ ਇੱਕ ਪੀਸ਼ੋਟ ਦੇ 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 ਅੱਜ ਕਿਹੜਾ ਹੋਰ ਦੇ ਦੋ ਜੀ ਉਹ ਖੇਤ ਗਿਆ ਕਹਿੰਦਾ ਇਹ ਤਾਂ ਨਾ ਖੇਤ ਦਾ ਪਾਣੀ ਆ ਨਹੀਂ ਨਹੀਂ ਉਹ ਸੜ ਗਿਆ ਸੀ ਕਰਵਾਕ ਬਣ ਗਿਆ ਠੀਕ ਆ ਠੀਕ ਆ ਆ ਲੋ ਮਾਤਾ ਜੀ ਆ ਲੋ ਜੀ ਆ ਦੇਖੋ ਜੀ ਪਾ ਕੇ ਜੀ ਹਾਂ ਜੀ ਸਰ ਜੀ ਇੱਕ ਮਿੰਟ ਸਾਹਮਣੇ ਅੱਪਰ ਪੱਲੇ ਪਾਸੇ ਅੱਛਾ ਜੀ ਅੱਛਾ ਜੀ ਕੋਈ ਗੱਲ ਆਦਾ ਨਦਰ ਆਜਵਾਲ ਹਾਂ ਜੀ ਉਹ ਭਾਈ ਤੁਸੀਂ ਵੀ ਨਾਲ ਛੋੜ ਸਾਡਾ ਹਾਂਜੀ ਕੋਈ ਨਹੀਂ ਇਹ ਸਾਡੀ ਅੰਬੇਡਕਰ ਸੈਨਾ ਮੂਲ ਨਿਵਾਸੀ ਫਗਵਾੜਾ ਦੀ ਟੀਮ ਜੋ ਕਿ ਹਾਰ ਪੀੜਤਾ ਨੂੰ ਹਾਂਜੀ ਜੈ ਭੀਮ ਜੈ ਭਾਰਤੀ ਆਲਾ ਨੰਬਰ ਮਾ ਲਈ ਜਿੱਥੇ ਨੰਬਰ ਕਿੰਨਾ ਨੰਬਰ ਚ ਪੁੱਛਦਾ ਆ ਜੀ ਹੈ ਹੈ ਝਾਂਟਾ ਕੋਈ ਝਾਂਟਾ ਰੋਟ ਮੁੰਡਾ ਰਸਾਗਾ ਮਦਾਰੂ ਬੰਦਾ ਹੈ ਕੋਈ ਬੰਦਾ ਰੱਖਦੇ ਪੈਕੇਟ ਵੀ ਦੇ ਦੇ ਨਾਲ ਤੇਰੇ ਅੰਮ੍ਰਿਤਕਾਰ ਮੂਹਰ ਨਵਾਰੀ ਜੱਥੇ ਬੰਦੀ ਦੀ ਛੋਟੀ ਟੀ-ਸ਼ਰਟ ਵੀ ਛੋਟੀ ਟੀ-ਸ਼ਰਟ ਦਾ ਜੀ ਇਹ ਨਹੀਂ ਹੈ ਕੌਣ ਹੈ ਅੱਗੇ ਆਓ ਆਹ ਖਵਾ ਜੀ ਅੱਗੇ ਆਓ ਛੱਡਾ ਕਰ ਆਹ ਲਓ ਦੇ ਦੋ ਅੱਗੇ ਆ ਜਾਓ ਜੀ ਆਹ ਫੜੋ ਜੀ ਕੋਈ ਨਹੀਂ ਦੇ ਕੇ ਜੱਪੜਾ ਛੋਟੀਆਂ ਹੋਣ ਆਹ ਵੇਖੋ ਇਹ ਰੰਗ ਛੋਟੇ ਕੋਈ ਆਹ ਲਓ ਜੀ ਬਹੁਤ ਚੱਕੋ ਚੱਕੋ ਜਾ ਭਾਜੀ ਨਾਲ ਆਇਆ ਹੈ ਭਾਜੀ ਆਪਣੇ ਨਾਲ ਆ ਇਹਨਾਂ ਨੂੰ ਇੱਕ ਕਾ ਵੀ ਦੇ ਦੇ ਸੌ ਦੇਤਾ ਸੌ ਦੇਤਾ ਹਾਂਜੀ ਭਾਜੀ ਆ ਜਾਓ ਤੁਸੀਂ ਕਿੰਨੇ ਜੜੇ ਭਾਜੀ ਭਾਜੀ ਕੰਬਲ ਫੜਾਓ ਭਾਜੀ ਆ ਬੱਚੇਰ ਫੜਾ ਦੇ ਭਾਜੀ ਕੰਬਲ ਕਿੱਥੇ ਭਾਜੀ ਮੰਮੀ ਹੈਗੀ ਹੈ ਮੰਮੀ ਕੋਈ ਗੱਲ ਨਹੀਂ ਹੈ ਮੰਮੀ ਹੈ ਹਾਂ ਲਟੀ ਸ਼ਰਟ ਹੈ ਇੱਧਰ ਆਓ ਆਈ ਗੋਡ ਇਰੋ ਫਾਈਵ ਐਕਸ ਟ੍ਰਿਪਲ ਐਕਸ ਮੰਮੀ ਆ ਮੰਮੀ ਆ ਜਾਓ ਇੱਧਰ ਆਓ ਜੀ ਟ੍ਰਿਪਲ ਐਕਸ ਫਾਈਵ ਐਕਸ ਲੈ ਟ੍ਰਿਪਲ ਐਕਸ ਫਾਈਵ ਐਕਸ ਲੈਣਾ ਇਹ ਤੇ ਬਟਨ ਵਾਲਾ ਆਹ ਵਾਹ ਆਲੇ ਫੜ ਆ ਲੋ ਜੀ ਕਿੱਦਾਂ ਜੀ ਤੁਸੀਂ ਦੇਖੋ ਠੀਕ ਨਾ ਬਸ ਓਕੇ ਅਸੀਂ ਠੀਕ ਹੈ ਆਪ ਦੇ ਤੇ ਚਪਲਾ ਚਪਲਾ ਲੈਣੀ ਚਪਲਾ ਲੈਣੀ ਕੋਈ ਗੱਲ ਕੋਈ ਗੱਲ ਚਪਲਾ ਲੈ ਚਪਲਾ ਵਾਲੇ ਆ ਰਹੇ ਪਿੱਛੇ ਸਾਡੇ ਚਪਲਾ ਵਾਲੇ ਆ ਰਹੇ ਲੈ ਲਿਓ ਭਾਜੀ ਤੁਹਾਨੂੰ ਪਤਾ ਹੀ ਨਹੀਂ ਇੱਥੇ ਕਰੋ ਮਾਨੇ ਆ ਗਏ ਆ ਗਏ ਆ ਗਏ ਸਾਰ ਕਰੋ ਖਤਮ ਹੁੰਦਾ ਜਾਂਦਾ ਚਪਲਾ ਵਾਲੇ ਆ ਕੇ ਸਭ ਨਾਲ ਮਾਰ ਰੋਲਾ ਪੈ ਜਾਂਦਾ ਸਾਹਿਬ ਜੀ ਤੁਹਾਡੀ ਸੋਚ ਕੇ ਪੈਰਾਂ 'ਗੇ ਠੋਕ ਕੇ ਜੈ ਪੀ ਜਪਾਨ ਜੈ ਪੀ ਜੈ ਭਾਰਤ ਹੋ ਰਹੀ ਹੈ ਅੱਜ ਇੰਨਾ ਪ੍ਰਾਵਾ ਨੇ ਫਗਵਾੜੇ ਤੋਂ ਆ ਕੇ ਬਾਹਰ ਨੇ ਤੇ ਬੈਠੇ ਵੀਰਾਂ ਨਾਲ ਦੁੱਖ ਸੁਖੀਤਾ ਅਤੇ ਉਹਨਾਂ ਨੂੰ ਮੌਕੇ ਤੇ ਜੋ ਜ਼ਰੂਰ ਤੋਂ تھی ਲੋੜ ਵਾਲਾ ਸਮਾਨ ਆਵਾਜ਼ ਸਾਹਿਬ ਅੰਬੇਡਕਰ ਦੇ ਪੈਰੋਕਾਰ ਜੋ ਕਿ ਫਾਜ਼ਿਲਕਾ ਜ਼ਿਲ੍ਹੇ ਦੀ ਧਰਤੀ ਦੇ ਉੱਤੇ ਜੈ ਪੀ ਪਾਕਿਸਤਾਨ ਦੀ ਸਰਹੱਦ ਦੇ ਉੱਤੇ ਜੈ ਭਾਰਤ ਬਾਬਾ ਸਾਹਿਬ ਜੀ ਤੁਹਾਡੀ ਸੋਚ ਤੇ ਜੈ ਪੀ ਜੈ ਪੀ ਜੈ ਪੀ ਦੇ ਨਾਰੇ ਲਾਉਂਦੇ ਹੋਏ ਸਤਿਗੁਰੂ ਬਾਸ ਮਹਾਰਾਜ ਜੀ ਅਮਰ ਹੈ ਅਮਰ ਹੈ ਦੇ ਨਾਰੇ ਲਾ ਕੇ ਜੋ ਇਹਨਾਂ ਨੂੰ ਕੰਢੀ ਦੇ ਉੱਤੇ ਬੈਠੇ ਆਏ ਹੋਏ ਪਿੰਡੋਂ ਉੱਜੜ ਕੇ ਆਏ ਹੋਏ ਵਿਚਾਰੇ ਘਰਾਂ ਚੋਂ ਬਾਹਰ ਨਿਕਲੇ ਲੋਕਾਂ ਨੂੰ ਭਾਈ ਨੂੰ ਟੀ-ਸ਼ਰਟ ਰਾਹਤ ਸਮੱਗਰੀ ਜੋ ਵੀ ਵੰਡਦੇ ਹੋਏ ਅਸੀਂ ਅੰਬੇਡਕਰ ਮੂਲ ਨਿਵਾਸੀ ਸਿਫ ਫਗਵਾੜਾ ਦੀ ਟੀਮ ਤੇ ਐਨ ਆਰ ਆਈ ਵੀਰ ਰਾਜ ਗੰਗੜ ਸ਼ੋਕਾ ਐਂਟਰਟੇਨਮੈਂਟ ਤੇ ਅੰਬੇਡਕਰ ਸੈਨਾ ਮੂਲ ਨਿਵਾਸੀ ਚਲੋ ਪੰਜਾਬ ਦੇ ਪ੍ਰਧਾਨ ਸ੍ਰੀ ਹਰਪ੍ਰੀਤਨ ਸੁਮਨ ਜੀ ਦਾ ਸੇਵਾ ਕਰਦੇ ਤੈ ਦਲੋ ਧੰਨਵਾਦ ਕਰਦੇ ਹਾਂ ਜਿਨ੍ਹਾਂ ਦਾ ਸਦਕਾ ਇਹ ਸਾਰੀ ਟੀਮ ਅੱਜ ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ ਨੂਰ ਸ਼ਾ ਨੂਰ ਸ਼ਾ ਨੂਰ ਸ਼ਾ ਮੁਰਸ਼ਾ ਬੱਲੇ ਸ਼ਰਤਾੜ ਜੀ ਸੇਵਾ ਚੱਲ ਰਹੀ ਆ ਜੀ ਤੇ ਇਸ ਪਿੰਡ ਦਾ ਜਿੰਨੇ ਵੀ ਸਾਡੇ ਸੇਵਾ ਕਰ ਰਹੇ ਨੇ ਨੌਜਵਾਨ ਬਜ਼ੁਰਗ ਸਾਰੇ ਹੀ ਨਾਲ ਸਹਿਯੋਗ ਕਰ ਰਹੇ ਆ ਜੀ ਹਾਂਜੀ ਕੀ ਕਹਿਣਾ ਚਾਹੁੰਦੇ ਆ ਜੀ ਤੁਸੀਂ ਸਾਡੀ ਬਹੁਤ ਸੇਵਾ ਕਰ ਲੈਣੇ ਫਗਵਾੜੇ ਜੋ ਸੇਵਾਦਾਰ ਆਏ ਨੇ ਜੀ ਸਾਨੂੰ ਘਰ ਘਰ ਜਾ ਕੇ ਜੀ ਜੀ ਨੂੰ ਮਾਤਿਓਂ ਅਗਲੀ ਸੇਵਾ ਤਨਮਨ ਨਾਲ ਕਰ ਰਹੇ ਨੇ ਲਲਕਾਰੇ ਰਹਾ ਲੈ ਰਹੇ ਜੀਲਾ ਭਾਈ ਲਕਾ ਪਿੰਡ ਬੱਲੇ ਸ਼ਾ ਉਤਾੜ ਨੰਦੀ ਤਨਿਆਵਾਦ ਜਿਹੜਾ ਫਗਵਾੜੇ ਤੋਂ ਆਪਕੇ ਸਾਡੀ ਸੇਵਾ ਕਰ ਰਾਇਆ ਨੇ ਅੰਬੀਟਗੜ੍ਹ ਸੈਨਾ ਫਗਵਾੜੇ ਤੋਂ ਸਾਡੀ ਸੇਵਾ ਕਰ ਰਾਇਆ ਨੇ ਜੋ ਸੇਮ ਨਾਲੇ ਤੇ ਤੰਬੂ ਲਾ ਕੇ ਬੈਠੇ ਆ ਆਪਦੇ ਘਰ-ਬਾਰ ਛੱਡ ਕੇ ਤਨਮਨ ਲਾ ਕੇ ਆਪਦੀ ਸੇਵਾ ਬਹੁਤ ਕਰ ਰਾਇਆ ਨੇ ਬੱਚਿਆਂ ਦੀ ਬਜ਼ੁਰਗਾਂ ਦੀ ਮਾਵਾਂ ਭੈਣਾਂ ਦੀ ਤੇ ਮਾਲਕ ਨਾਨ ਨੂੰ ਰੰਗ ਲਾਵੇ ਸਤਿਗੁਰੂ ਜੈ ਬਾਬੇ ਦੀ ਆਜਾ ਤੇ ਪਿਆਰ ਦੇ ਆ ਜੀ ਆਸਾ ਮਾ ਅੰਦਰ ਦਿਓ ਪਿਆਰ ਤੇ ਆ ਤੇਰੀ ਜਿਆਦਾ ਅੱਛਾ ਇੱਕ ਸਾਡੇ ਹੋਰ ਜੰਮੂ ਤੋਂ ਵੀਰ ਆਏ ਨੇ ਜਿਹੜੇ ਉਹ ਆਵੇ ਹਾਂ ਹਾਂ ਇਹ ਪਿਛਾ ਫੇਰ ਲੁਕਦਾ ਪ੍ਰਧਾਨ ਆਪਣਾ ਅੱਗੇ ਆਵੇ ਨੋ ਜੀ ਸੌਣ ਬਿਸਕੁਟ ਦੇ ਪ੍ਰਧਾਨ ਜੀ ਆ ਲੈ ਬੀਬੀ ਟੀ-ਸ਼ਰਟ ਦੇ ਲੋ ਬੱਚੇ ਸ਼ਾਲ ਦੇ ਬਿਸਕੁਟ ਲੋ ਸ਼ਾਲ ਦੇ ਦਿਓ ਅੱਛਾ ਮੱਚੀ ਇਹ ਦੇ ਦੇ ਇੱਕ ਮੈਂ ਬਣੂਗਾ ਮਗਲੋ ਸ਼ਾਲ ਸ਼ਾਲ ਦੇ ਦਿਓ ਆ ਸ਼ਾਲ ਦਿਓ ਆ ਸ਼ਾਲ ਉਹ ਚਪਲਾ ਸੀ ਦੇਖੋ ਟਾਹੋ ਜੀ ਆ ਰਿਹਾ ਜੀ ਠੀਕ ਹੈ ਦੇਖੋ ਪ੍ਰਧਾਨ ਜੀ ਕਿੱਧਰ ਦੇ ਉਹ ਚਲੋ ਜੀ ਚਪਲਾ ਹੁੰਦੇ ਨੇ ਚਪਲਾ ਹੁੰਦੇ ਨੇ ਕੱਪੜੇ ਚਲੋ ਅੱਗੇ ਪਈ ਦੇ ਦੇ ਰਿਹਾ ਸ਼ੌਹ ਸ਼ੌਹ ਚਲੋ 80 ਕੱਢੀ ਦੇ ਭਾਈ ਚਲੋ ਭਾਈ ਆਓ ਭਾਈ ਚਲੋ ਜੀ ਬੱਚਿਆਂ ਨੂੰ ਹੁੰਦੇ ਹੋ ਚਲੋ ਜੀ

ਹਾਂਜੀ ਹਾਂਜੀ ਲੈ ਲਾ ਪਾਲਾ ਕਿਹੜੀ ਹੈ ਬੀਰੀਆਨੀ ਬੰਦੇ ਵੱਜੀ ਆ ਜਾਣੀ ਆ ਉਹ ਬਲੈਕ ਦੇ ਦੇ ਯਾਰ ਮੁੰਡੇ ਲਾ ਕੇ ਦੇ ਵੱਡੇ ਭਾਜੀ ਕੋਈ ਨਾ ਆਜੋ ਐਸਾ ਲੱਗੂ ਜੀ ਨਹੀਂ ਨਹੀਂ ਪਟਿਆ ਨਹੀਂ ਐਮ ਐਮ ਲੋ ਨਹੀਂ ਹੈ ਕੋਪਤ ਰਹਾ ਉਹਨੂੰ ਪਤਾ ਹੀ ਨਹੀਂ ਚੱਲਦਾ ਹਾਂ